ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਤੋਕੜ ਗੱਭਣ ਗਾਂ ਬਕਾਊ ਆ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਗੁਰਦੀਪ ਸਿੰਘ ਜੀ।
ਪਿੰਡ?
ਸਹਿਣਾ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਹਾਂਜੀ ਬਾਈ, ਦੱਸੋ ਗਾਂ ਦੀ ਜਾਣਕਾਰੀ ਆਪਣੀ।
ਇਹ ਵੀਰੇ ਪਹਿਲੇ ਸੂਏ ਵਹਿੜ ਸੂਈ ਵੀ ਹੈਗੀ, ਦੂਜੇ ਸੂਏ ਨੂੰ ਗੱਭਣ ਆ ਗਈ ਤੇ ਮੂੰਹੋਂ ਛੇ ਦੰਦ ਆ ਗਈ, ਪੰਜਾਬ ਵਾਲੀ ਜਰਸੀ ਆ, ਵੱਡੇ ਕੱਦ ਕਾਠ ਦੀ ਆ ਪੂਰੇ।
ਹਾਂਜੀ। ਹਾਂਜੀ। ਦੁੱਧ?
ਦੁੱਧ ਦੇ ਥੱਲੇ ਵੀਰੇ 8 ਕਿਲੋ ਆ, ਜੇ ਕੋਈ ਆਨਲਾਈਨ ਵੀ ਮੰਗਾਉਂਦਾ 7 ਕਿਲੋ ਦੀ ਘਰ ਤਾਈਂ ਦੀ ਗਾਰੰਟੀ ਆ ਆਪਣੀ।
ਠੀਕ ਹੈ ਜੀ।
ਥਣਾ ਥੁਣਾ ਦੀ ਜਮਾ ਓਕੇ, ਪੂਰੀ ਠੰਡੀ ਸੀਲ ਆ।
ਠੀਕ ਹੈ ਜੀ। ਰੇਟ ਭਰਾ ਜਾਇਜ਼ ਜਮਾ ਦੇਣ ਲੈਣ ਜਿਹੜੀ ਦੱਸ ਹੀ ਦਿਓ।
ਰੇਟ ਜੀ ਦਾ 46,000 ਹੈ।
46,000 ਰੁਪਏ ਰੇਟ। ਤੋਰ ਦੋ ਭਰਾ। ਤੋਕੜ ਗੱਭਣ, ਚੰਗਾ ਕੱਦ ਆ। ਠੀਕ ਹੈ ਜੀ।
ਬਾਕੀ ਠੰਡੀ ਸੀਲ।
ਠੀਕ ਹੈ ਜੀ। ਬਾਈ ਚੈੱਕ ਕਰਵਾਈ ਵੀ ਆਪਣੀ?
ਹਾਂ ਹਾਂ, ਚੈੱਕ ਕਰਵਾਈ ਵੀ ਆਪਣੀ। ਆਹ ਮੱਥੇ ਮੁੱਥੇ 'ਚ ਦੇਖੋ ਪੂਰਾ ਟੋਆ ਪੈਂਦਾ।
ਠੀਕ ਹੈ ਜੀ, ਠੀਕ ਹੈ ਜੀ। ਤੋਰ ਦੋ।
ਜਰਸੀ ਆ ਵੱਡੀ ਪੂਰੀ।
ਠੀਕ ਹੈ ਜੀ। ਪੰਜਾਬ ਵਾਲੀ?
ਹਾਂ ਹਾਂ ਹਾਂ।
ਲਓ ਜੀ, ਦੇਖ ਸਕਦੇ ਹੋ ਕਰਮਾਂ ਵਾਲੀ ਦਾ ਤੋਰਾ ਤਾਰਾ, ਫੇਸ ਕੁਆਲਿਟੀ ਮੂਹਰੋਂ ਦੇਖ ਸਕਦੇ ਹੋ ਫੇਸ। ਲਿਓ ਲਿਓ ਬਾਈ, ਮੋੜ ਦੋ, ਬਾਅਦ ਚ ਪਾਣੀ ਪਿਆ ਦਿਓ ਕੋਈ ਨਾ, ਹੁਣ ਤਾਂ ਪੀ। ਲਓ ਜੀ, ਠੀਕ ਹੈ ਜੀ। ਕੱਦ ਬੈੱਡ ਸੁੱਖਣਾ ਕਰਮ ਵਾਲੇ ਦਾ ਸੋਹਣਾ, ਥਣ ਥੂਣ ਬਹੁਤ ਸੋਹਣੇ ਲੱਗੇ ਵੇ। ਲਓ ਜੀ, ਬੁਰੀ ਠੰਡੀ ਸੀ ਬਾਈ?
ਪੂਰੀ ਫੁੱਲ ਵੀਰੇ।
ਠੀਕ ਹੈ ਜੀ, ਠੀਕ ਹੈ ਬਾਈ ਜੀ ਨਾਲ।
HF ਨੂੰ ਵੀ ਠੰਡੀ ਆ ਇਹ।
ਹੈ ਜੀ।
HF ਬੜਿਆਂ ਨੂੰ ਵੀ ਠੰਡੀ ਆ ਇਹ।
ਠੀਕ ਹੈ ਜੀ, ਠੀਕ ਹੈ। ਲਓ ਜੀ, ਚੰਗਾ ਕੱਦ ਬੈੱਡ ਆ। ਤੇ ਬਾਈ ਮਾਣ ਤਾਣ ਹੋਰ ਮਾੜਾ ਮੋਟਾ?
ਮਾੜਾ ਮੋਟਾ ਹੀ ਹੋਊਗਾ, ਪਰ ਰੇਟ ਤਾਂ ਹਿਸਾਬ ਜਿਹੀ ਕਰਿਆ, ਬਾਹਲਾ ਬਾਹਲਾ ਕਰਿਆ ਹੀ ਨਹੀਂ ਆਪਾਂ।
ਰੇਟ ਹਿਸਾਬ ਦਾ ਹੀ ਕੀਤਾ। ਠੀਕ ਹੈ ਜੀ, ਠੀਕ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.